ਮੁਲਾਂਕਣ ਸਾਲ 2024-25 ਦੀ ਆਖਰੀ ਮਿਤੀ 31 ਜੁਲਾਈ ਤੱਕ ਰਿਕਾਰਡ 7 ਕਰੋੜ 28 ਲੱਖ ਆਮਦਨ ਟੈਕਸ ਰਿਟਰਨ ਭਰੇ ਗਏ। ਇਹਨਾਂ ਵਿੱਚੋਂ 5 ਕਰੋੜ 27 ਲੱਖ ITR ਨਵੀਂ ਟੈਕਸ ਪ੍ਰਣਾਲੀ ਤਹਿਤ ਦਾਇਰ ਕੀਤੇ ਗਏ ਨੇ। 31 ਜੁਲਾਈ ਨੂੰ ਇੱਕੋ ਦਿਨ ਵਿੱਚ 69 ਲੱਖ 92 ਹਜ਼ਾਰ ਤੋਂ ਵੱਧ ਰਿਟਰਨ ਫਾਈਲ ਹੋਏ। ਇਸ ਸਾਲ 58 ਲੱਖ 57 ਹਜ਼ਾਰ ਟੈਕਸ ਭਰਨ ਵਾਲੇ ਅਜਿਹੇ ਲੋਕ ਨੇ ਜਿਨ੍ਹਾਂ ਨੇ ਪਹਿਲੀ ਵਾਰ ਆਮਦਨ ਕਰ ਰਿਟਰਨ ਫਾਈਲ ਕੀਤੀ। ਖਜ਼ਾਨਾ ਮੰਤਰਾਲੇ ਨੇ ਕਿਹਾ ਕਿ ਮੁਲਾਂਕਣ ਸਾਲ 2024-25 ਦੌਰਾਨ ਰਿਕਾਰਡ ਸੰਖਿਆ ਵਿੱਚ ITR file ਕੀਤੇ ਗਏ। ਪਿਛਲੇ ਸਾਲ 6 ਕਰੋੜ 77 ਲੱਖ ITR ਦਾਖਲ ਕੀਤੇ ਗਏ ਨੇ। ਕੁੱਲ ਦਾਖਲ ਕੀਤੀਆਂ ਗਈਆਂ ਨਵੀਆਂ ਰਿਟਰਨਾਂ ਵਿੱਚੋਂ 5 ਕਰੋੜ 27 ਲੱਖ ਰਿਟਰਨਾਂ ਨਵੀਂ ਟੈਕਸ ਪ੍ਰਣਾਲੀ ਦੇ ਤਹਿਤ ਦਾਖਲ ਕੀਤੀਆਂ ਗਈਆਂ ਨੇ, ਜਦਕਿ ਪੁਰਾਣੀ ਟੈਕਸ ਪ੍ਰਣਾਲੀ ਤਹਿਤ ਰਿਟਰਨ ਭਰਨ ਵਾਲਿਆਂ ਦੀ ਗਿਣਤੀ 2 ਕਰੋੜ 1 ਲੱਖ ਰਹੀ। ਖਜ਼ਾਨਾ ਮੰਤਰਾਲੇ ਨੇ ਕਿਹਾ ਕਿ ਟੈਕਸ ਭਰਨ ਵਾਲਿਆਂ ਅਤੇ ਟੈਕਸ ਪੇਸ਼ੇਵਰਾਂ ਨੇ ਸਮੇਂ ਦੀ ਪਾਲਣਾ ਕਰਦਿਆਂ ਵੇਲੇ ਸਿਰ ਆਮਦਨ ਕਰ ਰਿਟਰਨ ਫਾਈਲ ਕੀਤੀ ਅਤੇ ITR ਭਰਨ ਦਾ ਇੱਕ ਨਵਾਂ ਰਿਕਾਰਡ ਬਣਾਇਆ। ਮੰਤਰਾਲਾ ਨੇ ਕਿਹਾ ਕਿ ਇਸ ਸਾਲ 51 ਲੱਖ ਜਾਂ 7.5% ਜ਼ਿਆਦਾ ਭਾਰਤੀਆਂ ਨੇ ਆਮਦਨ ਕਰ ਰਿਟਰਨ ਭਰੀ ਤੇ 72% ਟੈਕਸ ਭਰਨ ਵਾਲਿਆਂ ਨੇ ਨਵੀਂ ਪ੍ਰਣਾਲੀ ਦੀ ਚੋਣ ਕੀਤੀ।